ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੈਨੂੰ ਉਮੀਦ ਆ ਤੁਸੀਂ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਪਰਮਾਤਮਾ ਸਭ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਅਸੀਂ ਵੀ ਵਾਹਿਗੁਰੂ ਦੀ ਮਿਹਰ ਨਾਲ ਠੀਕ ਠਾਕ ਆ। ਪਰਮਾਤਮਾ ਸਭ ਨੂੰ ਤੰਦਰੁਸਤੀ ਦੇਵੇ। ਅੱਜ ਤੁਹਾਡੇ ਨਾਲ ਕਰਦੇ ਆ ਰੈਸਪੀ ਸਾਂਝੀ। ਇਹ ਆਪਾਂ ਲਏ ਆ, ਆਹ ਚਿੱਟੇ ਤਿਲ ਲਏ ਆ, ਆਹ ਅਖਰੋਟ ਆ, ਬਦਾਮ ਆ, ਆਹ ਫੁੱਲ ਮਖਾਣੇ ਆ। ਇਹਨਾਂ ਮਾੜੇ ਜਿਹੇ ਗਰਮ ਕਰ ਲਏ, ਇਹ ਵਧੀਆ ਬਣ ਗਏ, ਨਰਮ ਜਿਹੇ, ਕਰੰਚੀ ਜਿਹੇ ਬਣ ਗਏ, ਇਹ ਛੇਤੀ ਐਂ ਪੀਸੇ ਜਾਣਗੇ ਇਸ ਤਰ੍ਹਾਂ। ਇਹ ਨਾ ਆਪਾਂ ਦੁੱਧ 'ਚ ਪਾ ਕੇ ਪੀਣੇ ਹੁੰਦੇ ਆ। ਇਹ ਕੋਈ ਵੀ ਹੱਡੀਆਂ ਦਾ ਕਮਜ਼ੋਰੀ ਆ ਜਾਂ ਦਰਦ ਆ ਤੁਹਾਡੇ, ਇਹ ਉਹਦੇ ਲਈ ਬਹੁਤ ਚੰਗੇ ਆ। ਉਹ ਉਹਦੇ ਲਈ ਆਪਾਂ ਘਰੇ ਵਰਤਦੇ ਆ ਅਤੇ ਬਹੁਤ ਫਾਇਦਾ ਉਹਦੇ ਲਈ ਆਪਾਂ ਨੂੰ ਇਹ। ਇਸ ਕਰਕੇ ਆਪਾਂ ਜਿਹੜੇ ਪਹਿਲਾਂ ਸੀ ਉਹ ਖਤਮ ਹੋ ਗਏ, ਹੁਣ ਆਪਾਂ ਫੇਰ ਨਵੇਂ ਸਿਰੇ ਤਿਆਰ ਕਰਦੇ ਹਾਂ। ਅਤੇ ਜਾਣੀ ਕਿ ਕੀ ਕਹਿੰਦੇ ਹੁੰਦੇ ਆ, ਇਹ ਔਖਾ ਆਪਾਂ ਨੂੰ ਦਵਾਈ ਦਵੂਈ ਵੀ ਆਪਾਂ ਜੇ ਕਹਿੰਦੇ ਆ ਗਰਮ ਆ, ਇਹ ਗਰਮ ਨਹੀਂ ਇਹ ਹੁੰਦੇ। ਫਿਰ ਦਵਾਈ ਜਿਹੜੀ ਹੁੰਦੀ ਆ ਆਪਣੀ ਗਿੱਟੇ ਗੋਡਿਆਂ ਦੀ, ਉਹ ਕਿਹੜਾ ਠੰਡੀ ਹੁੰਦੀ, ਉਹ ਵੀ ਗਰਮ ਹੁੰਦੀ ਆ। ਇਸੇ ਕਰਕੇ ਦਵਾਈ ਨਾਲੋਂ ਇਹ ਠੀਕ ਆ, ਨਾਲੇ ਆਪਣੀ ਸਿਹਤ ਲਈ ਚੰਗੇ ਆ, ਤਾਕਤ ਵਾਲੇ ਆ। ਚਲੋ ਆਪਾਂ ਇਹਨਾਂ ਨੂੰ ਸਾਰਿਆਂ ਨੂੰ ਗ੍ਰਾਈਂਡ ਕਰਦੇ ਹਾਂ ਇਹਨਾਂ ਨੂੰ। ਹੁਣ ਆਪਾਂ ਮਖਾਣੇ ਪਾ ਲਏ, ਇਹਨਾਂ ਨੂੰ ਆਪਾਂ ਇਸ ਤਰ੍ਹਾਂ ਗ੍ਰਾਈਂਡ ਕਰ ਲੈਂਦੇ। ਮੈਂ ਸੀ ਅਖਰੋਟ ਪਾ ਦੇ ਵਿੱਚ ਆਪਾਂ ਵਿੱਚ ਹੀ ਤਿਲ ਪਾ ਦਿੰਦੇ ਹਾਂ, ਨਾਲ ਬਦਾਮ ਪਾ ਦਿੰਦੇ ਹਾਂ। ਚਲੋ ਹੁਣ ਇਹਨਾਂ ਨੂੰ ਸਾਰਿਆਂ ਨੂੰ ਗ੍ਰਾਈਂਡ ਕਰ ਲੈਂਦੇ ਹਾਂ। ਆਪਾਂ ਗ੍ਰਾਈਂਡ ਕਰ ਲਿਆ ਇਹ, ਹੁਣ ਇਹਨੂੰ ਇਸ ਤਰ੍ਹਾਂ ਰਲਾ ਦਿੰਦੇ ਹਾਂ ਇੱਥੇ ਚੰਗੀ ਤਰ੍ਹਾਂ ਮਿਕਸ ਕਰਕੇ। ਫਿਰ ਸਵੇਰੇ ਦੁੱਧ ਜਿੰਨਾ ਤੁਹਾਨੂੰ, ਜਿੰਨੇ ਮੈਂਬਰ ਆ ਉਸ ਹਿਸਾਬ ਨਾਲ ਦਾ ਦੁੱਧ ਪਾ ਕੇ, ਇੱਕ ਕੱਪ 'ਚ ਮੈਂ ਬਸ ਇੱਕ ਇੱਕ ਚਮਚਾ ਇੰਨਾ ਕੁ ਪਾਉਣੀ ਹੁੰਦੀ ਇੱਕ ਕੱਪ ਦੇ ਵਿੱਚ, ਉਸ ਹਿਸਾਬ ਨਾਲ ਤੁਸੀਂ ਆਪਦਾ ਦੇਖਿਓ। ਹੁਣ ਆਪਾਂ ਇਹਨੂੰ ਰਲਾ ਕੇ ਫਿਰ ਡੱਬੇ 'ਚ ਪਾ ਲੈਂਦੇ। ਬਣ ਕੇ ਆ ਡੱਬਾ ਭਰ ਲਿਆ ਹੈ ਇੱਕ, ਕੀ ਜਦੋਂ ਜਿੰਨਾ ਚਿਰ ਚੱਲੂਗਾ ਚੱਲੂਗਾ, ਉਹ ਤੋਂ ਬਾਅਦ ਫੇਰ ਬਣਾ ਲਾ। ਬਹੁਤ ਜ਼ਿਆਦਾ ਵਧੀਆ ਇਹ, ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਇਸ ਤਰ੍ਹਾਂ ਸਾਰਾ ਕੁਝ ਇਕੱਠਾ ਰਲਾ ਕੇ ਇੱਕ ਚਮਚਾ ਜਿਵੇਂ ਹੁੰਦਾ, ਮੈਂ ਇੱਕ ਕੱਪ 'ਚ ਇੱਕ ਚਮਚਾ ਪਾਉਣੀ ਹੁੰਦੀ ਆ ਇਸ ਤਰ੍ਹਾਂ ਇੰਨਾ ਕੁ ਭਰ ਕੇ। ਤੁਸੀਂ ਚੱਲ ਆਪਦੇ ਹਿਸਾਬ ਨਾਲ ਪੀ ਲਓ। ਜੇ ਹੁਣ ਦੋ ਜਾਣੇ ਤਾਂ ਦੋ ਕੱਪ ਪਾ ਲਏ, ਤਿੰਨ ਜਾਣੇ ਤਾਂ ਤਿੰਨ ਕੱਪ ਪਾ ਤੇ, ਉਸ ਤਰ੍ਹਾਂ ਆਪਦਾ ਜਿਵੇਂ ਤੁਸੀਂ ਮੈਂਬਰ ਆ ਉਸ ਹਿਸਾਬ ਨਾਲ ਪੀਓ, ਬਣਾ ਕੇ ਪੀਓ। ਫਿਰ ਦੱਸਿਓ ਕਮੈਂਟ ਕਰਕੇ ਵੀ ਤੁਹਾਨੂੰ ਫਰਕ ਆ ਕਿ ਨਹੀਂ ਫਰਕ। ਚਲੋ ਠੀਕ ਆ ਜੀ, ਵੀਡੀਓ ਚੰਗੀ ਲੱਗੀ ਲਾਈਕ ਸ਼ੇਅਰ ਜ਼ਰੂਰ ਕਰਿਓ। ਵੀਡੀਓ the and ਇੱਥੇ ਹੀ ਕਰਦੇ ਹਾਂ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।